ਨਹੀਂ, ਨਹੀਂ।
ਕਿੰਨੇ ਪੇਸ਼ੈਂਟ ਆਉਂਦੇ ਪਰ ਡੇ ਤੁਹਾਡੇ ਕੋਲ?
ਸਰ, 120, 30।
ਜਿਹੜੇ ਇੱਕ ਸਵੇਰ ਦੇ 10 ਬਿੱਲ ਕੱਢ ਦੇ।
ਠੀਕ ਹੈ ਜੀ।
ਜਿਹੜੇ ਕੱਢੇ ਨੇ।
ਹਾਂਜੀ, ਹਾਂਜੀ, ਉਹ ਕਹਿ ਰਹੇ ਨੇ, ਮੈਂ
ਹੁਣ ਤੋਂ ਲੈ ਕੇ ਜਿਹੜੇ 10 ਪਿਛਲੇ।
ਠੀਕ ਹੈ। ਮੈਂ, ਹਾਂਜੀ।
ਇਹਦੇ 'ਚ ਸਹੀ ਹੈ, ਫਿਰ ਤਾਂ ਪੱਤੀ ਆ, ਠੀਕ ਹੋ ਜੂ। ਜੇ ਦੋ ਤਰ੍ਹਾਂ ਦੀ ਹੈ ਨਾ, 0.4 ਤੇ।
ਹਾਂਜੀ, 2 mg ਵੀ ਸਰ ਆਪਣੇ ਕੋਲ ਦੋ।
ਉਹ ਵੀ ਦਿਖਾ ਦਿਓ।
ਆਹ ਦੇਖੋ।
2 mg ਵੀ ਆਉਂਦੇ ਤੁਹਾਡੇ ਕੋਲ?
ਹਾਂਜੀ, ਹਾਂਜੀ ਸਰ, ਹਾਂਜੀ, 2 mg।
ਕਿੰਨੇ ਦੀ ਸੇਲ ਕਰਦੇ ਹੋ?
300।
2 mg, 0.4?
0.4 90 ਰੁਪਏ ਦਾ ਪੱਤਾ ਹੈ, 10, 9 ਰੁਪਏ।
ਸਰਕਾਰ ਨੂੰ ਮੁੱਖ ਧਾਰਾ 'ਚ ਵਾਪਸ ਆਉਣਾ ਚਾਹੁੰਦਾ ਹੈ। ਬਾਜ਼ਾਰ ਨੋਟ ਕਰੋ ਨੰਬਰ ਡਾਕਟਰ ਸਾਹਿਬ ਦਾ ਤੇ ਪੰਜਾਬ ਸਰਕਾਰ ਦੇ ਜਿਹੜੇ ਹਦਾਇਤਾਂ ਹੈਗੀਆਂ ਵੀ ਜਿਹੜੇ ਸਾਡੇ ਨੌਜਵਾਨ ਭਟਕ ਚੁੱਕੇ ਨੇ, ਉਹਨਾਂ ਨੂੰ ਮੁੱਖ ਧਾਰਾ 'ਚ ਲਿਆਉਣਾ ਹੈ ਤੇ ਜਿੱਥੇ ਉਹ ਇਲਾਜ ਕਰ ਰਹੇ ਕਿਤੇ ਉਹਨਾਂ ਦੀ ਕੋਈ ਲੁੱਟ ਖਸੁੱਟ ਤਾਂ ਨਹੀਂ ਹੋ ਰਹੀ, ਦਵਾਈਆਂ ਜਿਹੜਾ ਸਟਾਕ ਹੈਗਾ ਉਹ ਸਹੀ ਹੈ, ਆਨਲਾਈਨ ਜਿਹੜਾ ਡਾਟਾ ਫੀਡ ਹੈ ਤੇ ਉਹਦੇ ਮੁਤਾਬਕ ਹੀ ਦਵਾਈ ਦਿੱਤੀ ਜਾ ਰਹੀ ਹੈ, ਕੋਈ ਬਲੈਕ ਤਾਂ ਨਹੀਂ ਕਰ ਰਿਹਾ ਹੈਗਾ। ਇਸ ਮੰਤਵ ਕਰਕੇ ਅੱਜ ਅਸੀਂ ਡੀਐਸਪੀ ਸਾਹਿਬ ਤੇ ਮੈਂ ਤੇ ਮੇਰੀ ਟੀਮ, ਜਿਹੜੇ ਸਿਵਲ ਹਸਪਤਾਲ ਦੇ ਜਿਹੜੇ ਡਾਕਟਰ ਨੇ ਉਹ ਆਏ ਸੀਗੇ। ਅੱਜ ਇਹਨਾਂ ਦਾ ਚੈੱਕ ਕੀਤਾ ਹੈਗਾ ਤੇ ਨਾਲ ਇਹਨਾਂ ਨੂੰ ਇਹ ਗੱਲ ਕਹੀ ਹੈ ਵੀ ਜਿਹੜੇ ਵੀ ਤੁਹਾਡੇ ਕੋਲੇ ਕੋਈ ਬੱਚੇ ਦਵਾਈ ਲੈਣ ਆਉਂਦੇ ਨੇ, ਭਟਕ ਚੁੱਕੇ ਨੇ, ਉਹ ਕੋਈ ਸਹਾਇਕ ਧੰਦਾ ਕਰਨਾ ਚਾਹੁੰਦੇ ਨੇ, ਕੋਈ ਟ੍ਰੇਨਿੰਗ ਲੈ ਕੇ, ਤਾਂ ਉਹਨਾਂ ਬਾਰੇ ਮੇਰੇ ਦਫ਼ਤਰ ਚੋਂ ਪਰਫਾਰਮਾ ਲੈ ਲੈਣਗੇ ਤੇ ਉਹਨਾਂ ਦੀ ਸਾਰੀ ਡਿਟੇਲ ਦੇਣ, ਤਾਂ ਜੋ ਅਸੀਂ ਉਹਨਾਂ ਦੀ ਟ੍ਰੇਨਿੰਗ ਕਰਾ ਕੇ ਲੋਨ ਵਗੈਰਾ ਕਰਵਾ ਕੇ ਉਹਨਾਂ ਨੂੰ।
ਮੇਰਾ ਨਾਮ ਡਾਕਟਰ ਗਗਨਪ੍ਰੀਤ ਸਿੰਘ ਹੈ, ਸਿਵਲ ਹਸਪਤਾਲ ਸਮਾਣਾ ਮੈਡੀਕਲ ਅਫਸਰ ਹਾਂ ਮੈਂ ਪੈਥੋਲੋਜੀ ਦਾ। ਐਸਡੀਐਮ ਸਾਹਿਬ ਦੇ ਹੁਕਮਾਂ ਮੁਤਾਬਕ ਅੱਜ ਅਸੀਂ ਇਹ ਡੀ ਐਡਿਕਸ਼ਨ ਸੈਂਟਰ ਚੈੱਕ ਕੀਤਾ ਤੇ ਇਹਨਾਂ ਨੂੰ ਮੋਟੀਵੇਟ ਕੀਤਾ ਹੈ, ਜਿਵੇਂ ਕਿ ਐਸਡੀਐਮ ਸਾਹਿਬ ਦੇ ਹੁਕਮ ਸੀਗੇ ਕਿ ਜਿਹੜੇ ਮੁੱਖ ਧਾਰਾ 'ਚ ਆਉਣਾ ਚਾਹੁੰਦੇ ਨੇ, ਉਹਨਾਂ ਨੂੰ ਕਾਉਂਸਲ ਕਰਕੇ ਤੇ ਮੇਨ ਸਟ੍ਰੀਮ 'ਚ ਲਿਆਇਆ ਜਾਵੇ।
ਕਿਸੇ ਤਰ੍ਹਾਂ ਦੀ ਕੋਈ ਕੁਤਾਹੀ ਪਾਈ ਗਈ ਹੋਵੇ ਜਾਂ ਕੋਈ ਇਹੋ ਜਿਹੀ?
ਨਹੀਂ, ਇਹਨਾਂ ਦਾ ਰਿਕਾਰਡ ਵਾਚਿਆ ਗਿਆ, ਠੀਕ ਪਾਇਆ।